ਗੈਂਗਸਟਰਸ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਨਵਾਂਸ਼ਹਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਡੀ C I A the team under the supervision of S P D, ਇਹਨਾਂ ਨੇ ਇਨੀਸ਼ੀਅਲੀ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਨਾਮ ਸੀਗੇ ਲਵਪ੍ਰੀਤ, ਯੁਵਰਾਜ ਤੇ ਨਵਜੋਤ। ਇਹਨਾਂ ਦੇ ਕੋਲੋਂ ਸਾਨੂੰ ਤਿੰਨ ਤੀਹ ਬੋਰ ਦੇ ਪਿਸਟਲ, ਦਸ ਰਾਉਂਡ ਤੇ ਇੱਕ ਕਾਲੀ ਪਲਸਰ ਮਿਲੀ। ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ, ਉਹਦੇ ਤੋਂ ਇਹ ਗੱਲ ਕਲੀਅਰ ਹੋਈ ਕਿ ਇਹ ਜੋ ਬੰਦੇ ਹੈਗੇ ਹੈ, ਕਿ ਇੱਕ ਮਲਕੀਤ ਨਾਮ ਦਾ ਬੰਦਾ ਹੈਗਾ ਜੰਡਿਆਲੇ ਪਿੰਡ ਦਾ, ਉਹਦੇ ਕਹਿਣ ਤੇ ਆਪਰੇਟ ਕਰ ਰਹੇ ਸੀ। ਇਹ ਜੋ ਹੈ ਛੱਬੀ ਸਤਾਈ ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਦੇ ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ। ਇਹਨਾਂ ਦੇ ਤਾਰ ਜੋ ਹੈਗੇ ਹੈ B K I terror module ਨਾਲ ਜੁੜਦੇ ਹੈ, ਜਿਨ੍ਹਾਂ ਦੇ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ। ਇਹ ਜੋ ਪੈਸੇ ਇਕੱਠੇ ਕਰਨੇ ਸੀ ਇਹਨਾਂ ਨੇ ਇਹਨਾਂ ਨੇ ਆਗੇ ਟੈਰਰ ਫਾਈਨਾਂਸਿੰਗ ਕਰਕੇ ਔਰ ਟੈਰਰਿਸਟ ਐਕਟੀਵਿਟੀਜ਼ ਨੂੰ ਜੋ ਅੰਜਾਮ ਦੇਣਾ ਸੀ। ਇਹ ਸਾਰੇ ਕੰਮ ਦੇ ਵਿੱਚ ਜਸਪ੍ਰੀਤ ਬੈਂਸ, ਜੋ ਕਿ ਮਲਕੀਤ ਦੇ ਫਾਦਰ ਹੈਗੇ, ਉਹ ਵੀ ਇਨਵੋਲਵਡ ਸੀਗਾ। ਉਹਨੂੰ ਵੀ ਨਾਮਜ਼ਦ ਕਰਕੇ ਉਹਦੀ ਅਰੈਸਟ ਪਾਈ ਗਈ ਹੈ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਜੋ ਹੈਗੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਕੁ ਮਾਮਲੇ ਦਰਜ ਹੈ ਤਿੰਨੋਂ ਮੁਜਰਿਮ ਤੇ, ਲਵਪ੍ਰੀਤ
ਇਹ ਜੋ ਲਵਪ੍ਰੀਤ, ਯੁਵਰਾਜ ਔਰ ਨਵਜੋਤ ਹੈਗੇ हैं ਜੀ, ਇਹ ਪੁਰਾਣੇ ਸਨੈਚਰਸ ਵੀ ਰਹੇ ਹੈ ਤੇ ਇਹ ਪਹਿਲੇ ਸੀ ਕ੍ਰਾਈਮ ਦੇ ਵਿੱਚ ਇਨਵੋਲਵਡ ਹੈਗੇ ਹੈ ਤੇ ਇਹਨਾਂ ਦਾ ਲਿੰਕ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਕਿਵੇਂ ਬਣਿਆ, ਉਹਦੀ ਪੜਤਾਲ ਚੱਲ ਰਹੀ ਹੈ ਤੇ ਉਹ ਜਿਵੇਂ ਜਿਵੇਂ ਸਾਹਮਣੇ ਆਏਗਾ, ਤੁਹਾਡੇ ਅ, ਸਾ- ਨਾ- ਨਾਲ ਸ਼ੇਅਰ ਕੀਤੀ ਜਾਵੇਗੀ।
ਕਿਸ ਗਰੁੱਪ ਦੇ ਨਾਲ ਸੰਬੰਧ ਹੈ ਇਸ ਦਾ?
ਇਹਨਾਂ ਦਾ ਜੀ ਜੋ ਹਲੇ ਜੋ ਤਾਰ ਜੁੜ ਰਹੇ ਉਹ B K I group ਦੇ ਨਾਲ, ਬੱਬਰ ਖਾਲਸਾ ਗਰੁੱਪ ਦੇ ਨਾਲ ਜੁੜ ਰਹੇ ਤੇ ਆਗੇ ਜੋ ਹੈ ਤਫਤੀਸ਼ ਜਾਰੀ ਹੈ ਜੀ।
ਰਿਕਵਰ ਕੀ ਕੀ ਹੋਇਆ?
ਕਿਹੜੇ ਫੜੇ ਹੋਏ ਜੀ?
ਇਹਨਾਂ ਕੋਲ ਮੇਡ ਇਨ ਪਾਕਿਸਤਾਨ ਪਿਸਟਲ ਵੀ ਫੜੇ ਹੋਇਆ ਜੀ ਤੇ ਤੀਹ ਬੋਰ ਦੇ ਤਿੰਨ ਪਿਸਟਲ ਹੈਗੇ ਹੈ, ਜੋ ਕਿ ਇਹਨਾਂ ਦਾ ਸਟੈਂਡਰਡ ਜੋ ਇੱਕ ਡ੍ਰੌਪ ਮੈਕੈਨਿਜ਼ਮ ਹੁੰਦਾ ਹੈ ਕਿ ਗਾਰਡ ਮਿੱਟੀ ਵਿੱਚ ਗੜ ਜਾਂਦੇ ਹਨ ਤੇ ਦ- ਦੂਜੀ ਟੀਮ ਆ ਕੇ ਲੈ ਜਾਂਦੀ ਹੈ, ਤਾਂ ਕਿ ਇਹਨਾਂ ਦੇ ਆਪਸ ਵਿੱਚ ਕੰਟੈਕਟ ਨਾ ਹੋ ਸਕੇ ਤੇ ਜੋ ਨੈਟਵਰਕ ਹੈਗਾ ਉਹ ਲਿਮਿਟਿਡ ਤਰੀਕੇ ਨਾਲ ਖੁੱਲੇ ਜੇਕਰ ਕੋਈ ਵੀ ਅਰੈਸਟ ਹੁੰਦਾ ਹੈ। ਇਹ ਇਹੋ ਜਿਹੇ ਮੈਕੈਨਿਜ਼ਮ ਦੇ ਨਾਲ ਇਹਨਾਂ ਨੇ ਵੈਪਨਸ ਵਗੈਰਾ ਚੱਕੇ ਸੀ ਤੇ ਜੋ ਕਿੱਥੋਂ ਚੱਕੇ ਇਹਨਾਂ ਨੇ, ਬਾਕੀ ਸਾਰੀ ਸੀਸੀਟੀਵੀ ਫੁਟੇਜਸ ਵਗੈਰਾ ਉਹ ਅਸੀਂ ਦੇਖੀ।
ਕੋਈ ਕਾਰਤੂਸ ਮਿਲੀ ਹੈ?
ਹਾਂਜੀ, ਇਹਨਾਂ ਦੇ ਕੋਲੋਂ ਸਾਨੂੰ ਦਸ ਰਾਉਂਡ ਮਿਲੇ ਜੀ, ਦਸ ਇਹ ਚਲਾ ਚੁੱਕੇ ਹਾਂ ਆਲਰੇਡੀ ਤੇ ਇਹਨਾਂ ਨੇ ਫੈਕਟਰੀ ਤੇ ਵੀ ਫਾਇਰਿੰਗ ਕੀਤੀ ਸੀ ਤੇ ਉੱਥੇ ਰਿਪੋਰਟ ਨਹੀਂ ਹੋਈ ਸੀ। ਬਾਅਦ ਦੇ ਵਿੱਚ ਜਦੋਂ ਅਸੀਂ ਪਤਾ ਕਰਾਇਆ, ਉਹਨਾਂ ਨੂੰ ਲੱਗਿਆ ਕਿ ਜੀ ਰਾਤੀ ਐਵੇਂ ਕਈ ਪਟਾਕੇ ਪਟੂਕੇ ਚਲੇ ਹੋਣੇ, ਕੋਈ ਫੰਕਸ਼ਨ ਚੱਲ ਰਿਹਾ ਸੀ ਉਹਦੇ ਕਰਕੇ। ਬਟ ਜੋ ਸਾਰੀ ਗੱਲ ਹੈ ਉਹ ਹੁਣ ਆਫਟਰ ਇਨਵੈਸਟੀਗੇਸ਼ਨ ਕਲੀਅਰ ਹੋਈ ਹੈ ਕਿ ਐਕਸਟੋਰਸ਼ਨ ਕਾਲ ਸੀਗੀ ਤੇ ਇਹਨਾਂ ਨੇ ਆਗੇ ਟੈਰਰ ਮੋਡਿਊਲ ਜੋ ਹੈ ਉਹਨੂੰ ਫਾਈਨਾਂਸ ਕਰਨਾ ਸੀ, ਉਹਦੇ ਲਈ ਪੈਸੇ ਇਕੱਠੇ ਕਰਦੇ ਪਏ।
ਔਰ ਵੀ ਕੋਈ ਬੰਦੇ ਨਾਲ ਜੁੜੇ ਨਾ ਤਿੰਨ ਤਿੰਨ ਤੋਂ ਇਲਾਵੇ?
ਹਾਲੇ ਜੀ ਔਰ ਬੰਦੇ ਇਹਨਾਂ ਦੇ ਵਿੱਚ ਹੈਗੇ ਹੈ, ਬਟ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ because invest again raid routes ਚੱਲ ਰਹੀ ਹੈ ਤੇ ਆਗੇ ਪ੍ਰੋਸੀਜਰ ਚੱਲ ਰਿਹਾ। ਹਾਂ, ਪੁਰਾਣੇ ਸਨੈਚਿੰਗ ਦੇ ਮਾਮਲੇ ਦਰਜ ਹੈਗੇ ਇਹਨਾਂ ਤੇ।
ਸਰ, ਬਰਾਮ ਜਿਸ ਤੇ ਗੋਲੀ ਚੱਲੀ ਹੈ, ਜਿਸ ਮੁੰਡੇ ਤੇ, ਉਹ ਚੱਕ ਬਿਲਗਾਂ ਦਾ ਹੈ। ਉਹਨਾਂ ਦਾ ਕੀ ਨਾਮ ਆ ਜਿਨ੍ਹਾਂ ਤੇ ਗੋਲੀ ਚੱਲੀ ਹੈ?
ਨਹੀਂ ਜੀ, ਅਸੀਂ we don't want to disclose their identities. ਅਸੀਂ ਆਇਡੈਂਟੀਟੀਜ਼ ਨੂੰ ਰੱਖਣਾ ਚਾਹੁੰਦੇ ਹਾਂ ਐਜ਼ ਡਿਸਕਰੀਟ, ਤਾਂ ਕਿ ਉਹਨਾਂ ਤੇ ਔਰ ਆਗੇ ਜਾ ਕੇ they are not targeted, ਤਾਂ ਉਹ ਵੱਖਰਾ ਤੁਹਾਡੇ ਨਾਲ ਚੱਲ।
ਰਿਮਾਂਡ
ਸਰ, ਇਹ ਵੀ ਦੇਖਿਆ ਜਾ ਰਿਹਾ ਸੀ ਕਿ ਇਹਨਾਂ ਦਾ ਜਿਹੜਾ ਜਿਹੜੀ ਬ- ਫਗਵਾੜਾ ਵਿਖੇ ਗੋਲੀकांड ਹੋਇਆ, ਉਹ ਉਹ ਨੌਜਵਾਨ ਇਹਨਾਂ ਨਾਲ ਵੀ ਸੰਬੰਧਿਤ ਦੱਸੇ ਜਾ ਰਹੇ, ਉਹਨਾਂ ਨਾਲ ਕੋਈ ਸੰਬੰਧ ਹੈ?
ਜੀ, ਇਹ again this was brought up, ਇਹ ਇਨਵੈਸਟੀਗੇਸ਼ਨ ਦੌਰਾਨ ਆਇਆ ਸੀ, ਬਟ ਅਗੇਨ ਉਹ ਵੈਰੀਫਾਈਡ ਨਹੀਂ ਹੈਗੀ। ਵੈਰੀਫਾਈ ਅਸੀਂ ਕਰ ਰਹੇ ਤੇ ਉਹਦੇ ਹਿਸਾਬ ਨਾਲ ਹੀ ਅੱਗੇ ਉਹਨੂੰ ਲੈ ਕੇ ਚੱਲਾਂਗੇ।
ਰਿਮਾਂਡ ਲਿਆ ਜਾ ਰਿਹਾ ਸਰ?
ਹਾਂ, ਇਹਨਾਂ ਦਾ ਤਿੰਨ ਦਿਨ ਦੇ ਰਿਮਾਂਡ ਅਸੀਂ ਲੈ ਚੁੱਕੇ ਹਾਂ। ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਮਿਸਲ ਕੰਪਲੀਟ ਕਰਕੇ ਅ, ਉਹਦੇ ਹਿਸਾਬ ਨਾਲ ਰੇਡਸ ਕੀਤੀਆਂ ਜਾਣਗੀਆਂ।
ਇਹ ਲੋਕਲ ਹੈ ਸਰ ਸਾਰੇ ਇੱਥੇ?
ਇਹ ਸਾਰੇ ਜੰਡਿਆਲੇ ਦੇ ਹੈਗੇ ਆ ਜੀ।
ਸਾਰੇ ਪੰਜਾਬੀ ਮੁੰਡੇ ਆਪਣੇ
ਇਹ ਸਾ- ਸਾਰੇ ਜੰਡਿਆਲੇ ਦੇ।
ਨਹੀਂ,
ਖੱਟੜ।
ਨਸ਼ੇ ਦੇ ਨਾਲ ਇਨਵੋਲਵ ਹੈ ਜੀ ਇਹਨਾਂ ਦੇ?
ਬੱਬਰ ਖਾਲਸਾ ਦੇ ਅੱਗੇ ਤਾਂ ਅਹ, ਕਿਸ ਤਰੀਕੇ ਇਹ ਮੁੰਡਿਆਂ ਨੂੰ ਮਤਲਬ ਲਿੰਕ ਦੇ ਵਿੱਚ ਰਹਿ ਰਹੇ?
ਇਹਨਾਂ ਦੇ ਨਾਲ ਜੋ ਵੈਪਨ ਸਪਲਾਈ ਦਾ ਸੀਗਾ ਤੇ ਜੋ ਮਲਕੀਤ ਹੈਗਾ, ਮਲਕੀਤ ਦੇ ਲਿੰਕਸ ਅੱਗੇ ਜੁੜਦੇ ਆ ਵਿਦ ਟੈਰਰਿਸਟ ਆਰਗੇਨਾਈਜੇਸ਼ਨਸ ਜੀ, ਤੇ ਉੱਥੋਂ ਜੋ ਹੈ ਇੱਥੋਂ ਕਲੀਅਰ ਹੁੰਦਾ ਹੈ ਕਿ ਇਹਨਾਂ ਦੇ ਲਿੰਕਸ ਹੈ, they are in touch with B K I। ਤੇ ਜੋ ਨਾਮ ਹੈਗੇ ਐਗਜ਼ੈਕਟ, ਉਹ ਅਸੀਂ ਹੁਣ ਸਿੰਸ ਤਫਤੀਸ਼ ਚੱਲਦੀ ਪਈ ਹੈ, ਅਸੀਂ ਨਾਮ ਨਹੀਂ ਲੈਣਾ ਚਾਹ ਰਹੇ, ਬਟ ਅਦਰਵਾਈਜ਼ ਜੋ ਸਾਡੀ ਹਾਲ ਤੱਕ ਦੀ ਵੈਰੀਫਾਈਡ ਤਫਤੀਸ਼ ਹੈਗੀ ਹੈ, ਉਹ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ।